ਸਟਾਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਵਜੋਂ ਜਾਣੀ ਜਾਂਦੀ ਮਿੰਨੀ ਪਾਰਲੀਮੈਂਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਨੇਜਰ ਸਰਦਾਰ ਬਿਕਰਮ ਸਿੰਘ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੋ ਉਹਨਾਂ ਨੇ ਬੂਟਿਆਂ ਦੀ ਮੁਹਿੰਮ ਚਲਾਈ ਸੀ ਕਿ ਲਾਉਣ ਵਾਸਤੇ ਸੇਵਾ ਕਰਨੀ ਹੈ, ਕਿਸੇ ਪ੍ਰੇਮੀ ਨੇ ਇਹ ਬੂਟੇ ਜਿਹੜੇ ਆ ਸਾਨੂੰ ਦਿੱਤੇ ਆ ਤੇ ਅਸੀਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੇ ਨਿਗਰਾਨ ਸਰਦਾਰ ਮਨਜੀਤ ਸਿੰਘ ਜੀ, ਸਮੁੱਚਾ ਸਾਡਾ ਸਟਾਫ ਜਿਹੜਾ ਵਾ, ਅੱਜ ਅਸੀਂ ਇਹ ਬੂਟੇ ਲਾ ਰਹੇ ਆ। ਤੇ ਬਾਹਰ ਜਿਹੜੀ ਸਫਾਈ ਜਿਹੜੀ ਆ, ਇਹ ਪਹਿਲਾਂ ਦੀ ਤਰ੍ਹਾਂ ਰੂਟੀਨ ਦੀ ਤਰ੍ਹਾਂ ਚੱਲਦੀ ਰਹਿੰਦੀ ਆ। ਤੇ ਅਸੀਂ ਅੱਜ ਸਾਰਾ ਜਿਹੜਾ ਸਾਡਾ ਸਮੁੱਚਾ ਸਟਾਫ ਆ, ਅਸੀਂ ਲੱਗੇ ਆ। ਤੇ ਮੈਂ ਸੰਗਤ ਨੂੰ ਅਪੀਲ ਕਰਦਾ ਕਿ ਇਸੇ ਤਰ੍ਹਾਂ ਸਫਾਈ ਦਾ ਖਿਆਲ ਰੱਖਿਆ ਜਾਵੇ, ਵੱਧ ਤੋਂ ਵੱਧ ਬੂਟੇ ਲਾਏ ਜਾਣ। ਜਿੱਦਾਂ ਪਾਣੀ ਦੀ ਕਿੱਲਤ ਆ, ਪਾਣੀ ਨੂੰ ਦੂਰ ਕਰਨ ਵਾਸਤੇ ਇਹ ਜਿਹੜਾ ਆ ਉਪਰਾਲਾ ਜ਼ਰੂਰ ਕੀਤਾ ਜਾਵੇ। ਸਾਡੇ ਨਾਲ ਵੇਖੋ ਜਿਹੜੇ ਮੋਹਕਮਪੁਰੇ ਦੇ ASI ਸਾਹਿਬ ਸਰਦਾਰ ਸਤਪਾਲ ਸਿੰਘ ਜੀ, ਦੂਜੇ ਵੀਰ ਮੇਰੇ ਸਰਦਾਰ ਰਜਿੰਦਰ ਸਿੰਘ ਜੀ, ਉਹ ਸਾਡੇ ਨਾਲ ਮੌਜੂਦ ਨੇ। ਉਹ ਬਹੁਤ ਖੁਸ਼ ਹੋਏ ਆ ਸਾਡੀ ਸੇਵਾ ਵੇਖ ਕੇ ਕਿ ਇਹ ਜਿਹੜਾ ਉਪਰਾਲਾ ਆ ਜੋ ਗੁਰਦੁਆਰਾ ਦਮਦਮਾ ਸਾਹਿਬ ਤੋਂ ਮਾਲ ਮੰਡੀ ਤੋਂ ਸ਼ੁਰੂ ਕੀਤਾ ਤੁਸੀਂ, ਬਹੁਤ ਹੀ ਸ਼ਲਾਘਾਯੋਗ ਆ। ਮੈਂ ਸਮੁੱਚੀਆਂ ਸੰਗਤਾਂ ਨੂੰ ਅਪੀਲ ਕਰਦਾ ਕਿ ਇਸੇ ਤਰ੍ਹਾਂ ਸਫਾਈ ਨੂੰ ਮੁੱਖ ਰੱਖਿਆ ਜਾਵੇ ਤੇ ਇੱਕ ਇੱਕ ਬੂਟਾ ਜ਼ਰੂਰ ਲਾਇਆ ਜਾਵੇ। ਇਹ ਮੈਂ ਧੰਨਵਾਦ ਕਰਦਾ ਵਾਂ ਸਰਦਾਰ ਵਿਕਰਮ ਸਿੰਘ ਜੀ ਦਾ ਤੇ ਸਾਡੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਹੋਣਾਂ ਦਾ, ਜਿਨ੍ਹਾਂ ਦੇ ਬੱਚੇ ਅੱਜ ਗਾਂਹ ਵਧਣ ਡਏ ਆ ਤੇ ਸੇਵਾ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।